ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਹੇ ਹੋ, ਮੈਂ ਜਗਦੀਪ ਸਿੰਘ। ਤੁਸੀਂ ਦੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਕੀ ਸੱਚ ਕੀ ਝੂਠ। ਅੱਜ ਅਸੀਂ ਪੰਜਾਬ ਦੇ ਇੱਕ ਅਜਿਹੇ ਪਿੰਡ ਦੇ ਵਿੱਚ ਪਹੁੰਚੇ ਹਾਂ ਜਿੱਥੇ ਇੱਕ ਡੇਰਾ, ਉਸ ਡੇਰੇ ਦੇ ਵਿੱਚ ਸ਼ਰਾਬ ਚੜ੍ਹਦੀ ਹੈ। ਸ਼ਰਾਬ ਕਿਉਂ ਚੜ੍ਹਦੀ ਆ? ਤੇ ਨਾਲ ਹੀ ਉੱਥੇ ਇੱਕ ਬਹੁਤ ਵੱਡੀ ਛੱਪੜੀ ਬਣੀ ਹੋਈ ਆ। ਪਿੰਡਾਂ ਦੇ ਵਿੱਚ ਆਮ ਲੋਕ ਜੇ ਆਮ ਭਾਸ਼ਾ ਦੇ ਵਿੱਚ ਕਹਿ ਦਈਏ ਤਲਾਈ ਬਣੀ ਹੋਈ ਆ। ਉਸ ਜਗ੍ਹਾ ਤੇ ਨਹਾਉਣ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਦਾ ਨਾਸ਼ ਹੁੰਦਾ ਹੈ। ਗੱਲ ਕਰਾਂਗੇ ਇੱਥੋਂ ਦੇ ਲੋਕਾਂ ਦੇ ਨਾਲ, ਪਿੰਡ ਦੇ ਵਸਿੰਦਿਆਂ ਦੇ ਨਾਲ, ਕੀ ਸਚਾਈ ਹੈ, ਕੀ ਇਤਿਹਾਸ ਇਸ ਜਗ੍ਹਾ ਦਾ, ਕੱਲੀ ਕੱਲੀ ਗੱਲ ਤੋਂ ਜਾਣੂ ਕਰਵਾਵਾਂਗੇ Sky News Punjab ਦੇ ਦਰਸ਼ਕਾਂ ਨੂੰ। ਤੇ ਲੈ ਕੇ ਚੱਲਦਾ ਤੁਹਾਨੂੰ ਉਸ ਡੇਰੇ ਦੇ ਅੰਦਰ ਜਿੱਥੇ ਸ਼ਰਾਬ ਚੜ੍ਹਦੀ ਹੈ ਤੇ ਨਾਲ ਦੀ ਨਾਲ ਜਿਹੜੀਆਂ ਲੋਕਾਂ ਦੀਆਂ ਬਿਮਾਰੀਆਂ ਨੇ ਉਹ ਵੀ ਦੱਸਿਆ ਜਾ ਰਿਹਾ ਕਿ ਹਰ ਇੱਕ ਬਿਮਾਰੀ ਤੋਂ ਛੁਟਕਾਰਾ ਪੈ ਜਾਂਦਾ। ਤੇ ਜ਼ਿਆਦਾ ਸਮਾਂ ਨਾ ਲਵਾਂ, ਲੈ ਕੇ ਚੱਲਦਾ ਤੁਹਾਨੂੰ ਪਿੰਡ ਦੇ ਲੋਕਾਂ ਦੇ ਕੋਲ ਤੇ ਇਸ ਡੇਰੇ ਬਾਬਤ ਕਰਾਂਗੇ ਕੁਝ ਚਰਚਾਵਾਂ। ਸੋ ਦਰਸ਼ਕੋ, ਉਸ ਜਗ੍ਹਾ ਦੇ ਤੁਹਾਨੂੰ ਅੱਜ ਦਰਸ਼ਨ ਕਰਾਉਣ ਲੱਗੇ ਹਾਂ ਜਿਹੜੀ ਪੰਜਾਬ ਦੇ ਪਿੰਡਾਂ ਦੇ ਵਿੱਚ ਆਮ ਕਰਕੇ ਦੱਸਦੀ ਪਿੰਡਾਂ ਦੇ ਵਿੱਚ ਜਿਹੜੀ ਇੱਕ ਮਾਨਤਾ ਹੋਣ ਵਾਲੀਆਂ ਜਗ੍ਹਾ ਹੁੰਦੀਆਂ ਨੇ। ਸਾਹਮਣੇ ਇੱਕ ਦ੍ਰਿਸ਼ ਹੈ, ਇਸ ਦ੍ਰਿਸ਼ ਦੇ ਵਿੱਚ ਤੁਹਾਨੂੰ ਜਾਣੂ ਕਰਵਾ ਦਈਏ, ਇਸ ਡੇਰੇ ਦੇ ਵਿੱਚ ਇੱਕ ਬਾਬਾ ਜੀ ਮੌਜੂਦ ਸੀ ਜਿਹੜਿਆਂ ਦਾ ਇਹ ਭੋਰਾ ਤੇ ਉਹਨਾਂ ਦਾ ਜਿਹੜਾ ਆਰਾਮ ਕਰਨ ਦਾ ਸਥਾਨ ਬਣਿਆ ਹੋਇਆ। ਤੇ ਸਾਹਮਣੇ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਹੋਰ ਵੀ ਦਿਖਾਵਾਂਗੇ, ਕਿਉਂਕਿ ਨਾਲ ਮੇਰੇ ਪਿੰਡ ਦੇ ਲੋਕ ਵੀ ਮੌਜੂਦ ਨੇ। ਪਿੰਡ ਦੇ ਲੋਕਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਇਸ ਵਿਸ਼ੇ ਨੂੰ ਲੈ ਕੇ, ਬਾਬਾ ਜੀ ਕੌਣ ਸਨ, ਕਿੱਥੋਂ ਸਨ, ਕਿਵੇਂ ਸਨ, ਕੀ ਉਹਨਾਂ ਦਾ ਇਤਿਹਾਸ ਆ, ਕੀ ਮਾਨਤਾ ਹੈ। ਤੇ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਕਿ ਡੇਰੇ ਦੇ ਵਿੱਚ ਸ਼ਰਾਬ ਚੜ੍ਹਦੀ ਆ। ਸੋ ਇਹ ਤਸਵੀਰਾਂ ਨੇ ਸਕਰੀਨ ਤੋਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਕੈਮਰਾਮੈਨ ਨੂੰ ਕਹਿ ਦੂੰਗਾ ਇੱਥੋਂ ਥੋੜਾ ਦਿਖਾ ਦੇ ਸਾਰੇ ਦ੍ਰਿਸ਼। ਤੇ ਹੁਣ ਇਸ ਇਤਿਹਾਸ ਬਾਰੇ ਚਰਚਾ ਕਰਾਂਗੇ, ਡੇਰੇ ਬਾਰੇ ਗੱਲਬਾਤ ਕਰਾਂਗੇ, ਜਿਹੜੇ ਇੱਥੋਂ ਦੇ ਗੱਦੀ ਨਸ਼ੀਨ ਬਾਬਾ ਜੀ ਨੇ ਉਹਨਾਂ ਬਾਰੇ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਂ ਜੀ ਤੁਹਾਡਾ?
ਸ਼ਿੰਦਾ ਜੀ।
ਜਿਹੜਾ ਇਹ ਇਤਿਹਾਸ ਆ ਤੁਹਾਡੇ ਪਿੰਡ ਦੇ ਵਿੱਚ ਇੱਕ ਸਮਾਧ ਬਣੀ ਹੋਈ ਆ, ਕਿੰਨੀ ਕੁ ਜਾਣਕਾਰੀ ਹੈ, ਕੀ ਹੈ? ਸਾਡੀ ਚਾਹੁੰਦੇ ਸਾਡੇ ਜਿਹੜੇ ਲੋਕ ਤੁਹਾਡੀ ਇਹ ਵੀਡੀਓ ਦੇਖ ਰਹੇ ਨੇ ਉਹ ਸਾਰੇ ਜਾਣ ਜਾਣ ਇਹ ਗੱਲ।
ਇੱਥੇ ਸੁੱਖਾਂ ਪੂਰੀਆਂ ਨੇ ਸਾਰੀਆਂ।
ਅੱਛਾ ਜੀ,
ਹਾਂਜੀ, ਜੋ ਵੀ ਸੁੱਖ ਦਾ ਪਾਰ ਹੈ ਜੀ।
ਠੀਕ ਹੈ।
ਹਾਂਜੀ,
ਕਿੰਨੇ ਕੁ ਚਿਰ ਤੋਂ ਮਾਨਤਾ ਫਿਰ ਇੱਥੇ?
ਇਹ ਤਾਂ ਬਹੁਤ ਚਿਰ ਦੀ ਪੁਰਾਣੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਮੇਰੇ ਨਾਲ ਪਿੰਡ ਦੇ ਵਸਨੀਕ ਨੇ, ਗੱਲਬਾਤ ਕਰ ਲੈਂਦੇ ਇਸ ਡੇਰੇ ਨੂੰ ਚਰਚਾ ਜਿਹੜੀ ਆਪਾਂ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਬਲਸ਼ੇਰ ਸਿੰਘ ਹੈ ਜੀ।
ਬਲਸ਼ੇਰ ਸਿੰਘ ਜੀ, ਜਿਹੜਾ ਇਹ ਤੁਹਾਡੇ ਪਿੰਡ ਦੇ ਵਿੱਚ ਇੱਕ ਸਮਾਧ ਬਣੀ ਹੋਈ ਆ, ਇੱਕ ਬਹੁਤ ਵਾਇਰਲ ਹੋਈ ਹੈ ਇਹ ਗੱਲ ਕਿ ਇਸ ਜਗ੍ਹਾ ਤੇ ਸ਼ਰਾਬ ਚੜ੍ਹਦੀ ਆ।
ਹਾਂਜੀ।
ਪਹਿਲਾਂ ਤਾਂ ਪੁੱਛਦੇ ਆ ਵੀ ਸ਼ਰਾਬ ਹੀ ਕਿਉਂ ਚੜ੍ਹਦੀ ਹੈ ਇੱਥੇ, ਉਹਦਾ ਇਤਿਹਾਸ ਕੀ ਹੈ?
ਹਾਂਜੀ। ਹਾਂਜੀ, ਇਹ ਬਾਬਾ ਜੀ ਪੀਂਦਾ ਤੀ ਸ਼ਰਾਬ ਪਹਿਲਾਂ, ਬਹੁਤ ਜ਼ਿਆਦਾ ਪੀਂਦਾ ਤੀ।
ਅੱਛਾ ਜੀ। ਜੀ ਜੀ।
ਬਾਕੀ ਜਿਹੜੇ 10 ਬੰਦੇ ਕੋਲੇ ਬੈਠੇ ਹੁੰਦੇ, ਆਨਾ ਦਵਾਨੀ ਚੜ੍ਹਦੇ ਪਹਿਲਾਂ ਤਾਂ, ਪਹਿਲਾਂ ਦੀਆਂ ਗੱਲਾਂ ਨੇ ਇਹ।
ਹਾਂਜੀ। ਹਾਂਜੀ ਹਾਂਜੀ।
ਹਾਂ, ਬਸ ਉਹ ਸਾਰੇ ਜਿਹੜੇ ਚੜ੍ਹਦੇ ਤੇ ਸ਼ਰਾਬ ਹੀ ਮੰਗਾ ਲੈਂਦਾ ਸੀ।
ਠੀਕ ਹੈ ਜੀ।
ਉਹ ਬਸ ਉਹ ਪੈਸਿਆਂ ਨਾਲ ਸ਼ਰਾਬ ਪੀ ਲੈਂਦੇ ਤੇ ਮਸਤ ਰਹਿੰਦਾ ਸੀ ਸ਼ਰਾਬ ਦੇ ਨਾਲ, ਤਾਂਹੀਓ ਉਹਦਾ ਨਾਮ ਮਸਤ ਰਾਮ ਧਰਿਆ।
ਹੂੰ। ਜੀ। ਮਸਤਰਾਮ। ਤੇ ਆਪਾਂ ਪਿੰਡ ਕਿਹੜਾ, ਇਹ ਕਿਹੜਾ ਜ਼ਿਲ੍ਹਾ ਹੈ, ਉਹ ਵੀ ਦੱਸ ਦਿਓ ਇੱਕ ਵਾਰੀ ਸਾਰਾ।
ਹਾਂ ਹਾਂਜੀ, ਪਿੰਡ ਜੀ ਫੁੱਲੂ ਵਾਲਾ ਡੋਡ,
ਜੀ।
ਇੱਕ ਫੁੱਲੂ ਵਾਲਾ ਉੱਧਰ ਹੈ ਬੁਢਲਾਡੇ ਤੋਂ, ਇਹ ਦਾਤੇਵਾਸ ਦੇ ਕੋਲੇ ਪੈਂਦਾ ਹੈ ਫੁੱਲੂ ਵਾਲਾ ਡੋਡ, ਮਾਨਸਾ ਜ਼ਿਲ੍ਹਾ ਹੈ, ਮਾਨਸਾ ਜ਼ਿਲ੍ਹਾ।
ਜੀ। ਜ਼ਿਲ੍ਹਾ ਕਿਹੜਾ ਲੱਗ ਜਾਂਦਾ ਇਹਨੂੰ? ਮਾਨਸਾ ਜ਼ਿਲ੍ਹਾ। ਤੇ ਇੱਕ ਇੱਥੇ ਹੋਰ ਵੀ ਚਰਚਾ ਕਿ ਜਿਹੜੀ ਪਿੱਛੇ ਇੱਕ ਛੱਪੜੀ ਬਣੀ ਹੋਈ ਆ ਆਪਣੇ ਪਿੰਡਾਂ ਦੇ ਵਿੱਚ, ਖਾਸ ਕਰਕੇ ਉਹਨੂੰ ਤਲਾਈ ਵੀ ਕਹਿ ਦਿੰਦੇ ਆ, ਤਲਾਓ ਵੀ ਕਹਿ ਦਿੰਦੇ ਆ।
ਹਾਂ ਹਾਂ, ਤਲਾਏ ਤੇ ਜੀ ਨਵੀਂ ਬਣਾਈ ਆ ਹੁਣ ਇਹ।
ਨਵੀਂ ਬਣਾਈ ਆ।
ਹਾਂ, ਉੱਥੇ ਖੁਰਕ ਨਹੀਂ ਰਹਿੰਦੀ, ਖੁਰਕ ਬਾਹਲਾ ਪੱਕਾ ਇਲਾਜ ਹੈ।
ਅੱਛਾ।
ਬਹੁਤ ਲੋਕ ਆਉਂਦੇ ਨੇ ਬਾਹਰੋਂ, ਅਨੰਦਪੁਰ ਸਾਹਿਬ ਤੋਂ ਵੀ ਆਏ ਨੇ ਕਈ ਵਾਰੀ।
ਠੀਕ ਹੈ।
ਹਾਂ, ਉੱਥੇ ਆ ਕੇ ਖੁਰਕ ਇੱਥੇ ਦਵਾਈਆਂ ਬਹੁਤ ਲੈ ਲਈਆਂ ਪਹਿਲਾਂ ਉਹਨਾਂ ਨੇ, ਜਦੋਂ ਉਰੇ ਆ ਕੇ ਹਟੀ ਆ ਖੁਰਕ।
ਜੀ ਜੀ। ਕਿੰਨੀ ਕੁ ਪੁਰਾਣੀ ਹੈ ਇਹ ਗੱਲਬਾਤ ਜਿਹੜੀ ਬਾਬਾ ਜੀ ਇੱਥੇ ਹੈਗੇ ਸੀ?
ਇਹ ਤਾਂ ਜੀ ਪੁਰਾਣੀ ਤਾਂ ਬਾਹਲੀ ਹੈ ਪਹਿਲਾਂ ਦੀ, ਬਾਕੀ ਇਹ ਪ੍ਰਗਟ ਹੋਇਆ ਕਿਸੇ ਉਰੇ ਮੁੰਡੇ 'ਚ, ਉਹਨੇ ਫਿਰ ਦੱਸਿਆ ਸਾਰਾ ਆ ਕੇ ਇਤਿਹਾਸ, ਫਿਰ ਇਹਦੀ ਸਮਾਧ ਬਣਾਈ ਹੈ, ਸਮਾਧ ਬਣਾ ਕੇ ਫਿਰ ਹੁਣ ਮੰਨਤਾ ਹੋਣ ਲੱਗ ਗਈ ਹੁਣ ਬਹੁਤ।
ਹਾਂ। ਹੂੰ। ਜੀ। ਅੱਛਾ। ਠੀਕ ਹੈ। ਠੀਕ ਹੈ। ਪੂਰਾ ਪਿੰਡ ਮੰਨਦੇ ਹੋ ਹੁਣ?
ਹਾਂਜੀ, ਪੂਰਾ ਪਿੰਡ ਮੰਗਲਵਾਰ ਵਾਲੇ ਦਿਨ ਬਹੁਤ ਸਾਰਾ ਪਿੰਡ ਆਉਂਦਾ ਹੈ, ਬੁੜੀਆਂ ਮਾਈਆਂ ਸਾਰਾ ਇੱਥੇ ਮੰਨੀ ਲੈ ਕੇ ਆਉਂਦੀਆਂ ਨੇ।
ਠੀਕ ਹੈ।
ਹਾਂ, ਬਾਕੀ ਸੁੱਖ ਬਹੁਤ ਪੂਰੀ ਹੁੰਦੀ ਆ, ਕੋਈ ਵੀ ਸੁੱਖ ਲੈ।
ਠੀਕ ਹੈ। ਠੀਕ ਹੈ।
ਹਾਂ, ਪਾਰ ਹੈ। ਬਾਹਰੋਂ ਜਿਹੜੇ ਆਪਣੇ ਜਾਂਦੇ ਨੇ ਕੈਨੇਡਾ 'ਚ, ਹੋਰ ਕਈ ਬੰਦਾ ਮੱਥਾ ਟੇਕ ਕੇ ਗਏ ਨੇ ਦੁਬਾਰੇ, ਦੁਬਾਰੇ ਆ ਕੇ ਪਹਿਲਾਂ ਸੁੱਖ ਜਾਂਦੇ, ਫਿਰ ਕਹਿੰਦੇ ਸਾਡੀ ਸੁੱਖ ਪੂਰੀ ਹੋ ਗਈ, ਫਿਰ ਉਰੇ ਆ ਕੇ ਉਹ ਹਾਂ ਕੈਨੇਡਾ ਵਾਲੇ ਤਾਂ ਸਮਾਨ ਸਮੂਨ ਵੀ ਦੇ ਕੇ ਗਏ ਨੇ ਉਹਨਾਂ ਦਾ, ਜਦੋਂ ਕੰਮ ਹੋ ਗਿਆ ਸਾਰਾ, ਭਾਂਡੇ ਦੇ ਕੇ ਗਏ ਨੇ, ਬਿਸਤਰੇ, ਬਹੁਤ ਕੁਝ ਦੇ ਕੇ ਗਏ ਨੇ ਉਹਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਹਾਂ
ਆਪਾਂ ਹੋਰ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਫਿਲਹਾਲ ਇਹਨਾਂ ਨੇ ਆਪ ਜਿਹੜਾ ਇਤਿਹਾਸ ਸੀ, ਜਿੰਨੀ ਕਿ ਇਹਨਾਂ ਨੂੰ ਸਮਝ ਸੀ, ਜਾਣਕਾਰੀ ਸੀ, ਉਹ ਦੱਸਿਆ ਤੇ ਆਪਾਂ ਹੋਰਨਾਂ ਲੋਕਾਂ ਦਾ ਵੀ ਪੱਖ ਲੈਂਦੇ ਹਾਂ। ਇੱਕ ਭਰਾ ਮੇਰੇ ਨਾਲ ਹੋਰ ਮੌਜੂਦ ਆ, ਆਪਾਂ ਗੱਲਬਾਤ ਕਰ ਲਏ ਦੀ ਜਿਹੜੀ ਇੱਥੇ ਇਤਿਹਾਸਿਕ ਜਗ੍ਹਾ ਬਣੀ ਹੋਈ ਆ, ਸ਼ਰਾਬ ਚੜ੍ਹਦੀ ਆ, ਲੋਕਾਂ ਦੀਆਂ ਸੁੱਖਾਂ ਵਰ ਆਉਂਦੀਆਂ ਨੇ ਕਿ ਹਰ ਇੱਕ ਬਿਮਾਰੀ ਇੱਥੇ ਨਹਾਉਣ ਦੇ ਨਾਲ ਠੀਕ ਹੋ ਜਾਂਦੀ ਆ। ਬਾਈ ਜੀ, ਕੀ ਨਾਂ ਤੁਹਾਡਾ?
ਕਰਮਜੀਤ ਸਿੰਘ ਆ ਜੀ।
ਕਰਮਜੀਤ, ਜਿਹੜਾ ਇੱਥੇ ਤੁਹਾਡੇ ਪਿੰਡ ਦੇ ਵਿੱਚ ਇੱਕ ਜਗ੍ਹਾ ਬਣੀ ਹੋਈ ਆ, ਛੱਪੜੀ ਕਹਿ ਦਿੰਦੇ ਆ ਆਮ ਭਾਸ਼ਾ ਦੇ ਵਿੱਚ ਆਪਾਂ, ਤਲਾਅ ਕਹਿ ਦਿੰਦੇ ਆ, ਕੋਈ ਕੁਛ ਕਹਿ ਦਿੰਦਾ ਹੈ, ਇੱਥੇ ਨਹਾਉਣ ਦੇ ਨਾਲ ਸਾਰੀਆਂ ਬਿਮਾਰੀਆਂ ਤੋਂ ਕਹਿੰਦੇ ਛੁਟਕਾਰਾ ਹੋ ਜਾਂਦਾ। ਕੀ ਇਤਿਹਾਸ ਹੈ, ਕਿਹੜੇ ਬਾਬਾ ਜੀ ਦੀ ਇੱਥੇ ਜਗ੍ਹਾ ਬਣੀ ਹੋਈ ਆ?
ਇਹ ਬਾਬਾ ਮਸਤ ਰਾਮ ਜੀ ਆ ਜੀ, ਬਹੁਤ ਪੁਰਾਣੀ ਉਹ ਬਣੀ ਹੋਈ ਹੈ ਜੀ ਇਹ।
ਜੀ।
ਲੇਕਿਨ ਸਾਨੂੰ ਤਾਂ ਕੋਈ ਪਤਾ ਨਹੀਂ, ਹੁਣ ਸਾਡੇ ਬਜ਼ੁਰਗਾਂ ਦੇ ਦੱਸਣ ਤੇ ਹੀ ਪਤਾ ਲੱਗਦਾ ਹੈ।
ਹੂੰ।
ਇਸ ਸਮਾਜ 'ਚ ਇੰਨੀ ਜ਼ਿਆਦਾ ਕਰਾਮਾਤ ਹੈ, ਜੋ ਵੀ ਮਨ 'ਚ ਸਰਦਾ ਲੈ ਕੇ ਆਉਂਦਾ ਬੰਦਾ, ਉਹ ਹਰ ਇੱਕ ਪੂਰੀ ਹੁੰਦੀ ਹੈ ਇੱਥੇ।
ਠੀਕ ਹੈ।
ਕੋਈ ਵੀ ਬਾਹਰਲੇ ਦੇਸ਼ ਜਾਣ ਵਾਲੇ ਮੁੰਡੇ ਕੁੜੀਆਂ ਜੋ ਵੀ ਸੁੱਖ ਸੁੱਖਦੇ ਨੇ, ਉਹਨਾਂ ਦੀ ਪੂਰੀ ਹੁੰਦੀ ਹੈ। ਪਹਿਲਾਂ ਇੱਥੇ ਆਏ ਸੀ ਇੱਕ, ਉਹ ਸਮਾਨ ਦੇ ਕੇ ਗਏ ਨੇ, ਕੈਨੇਡਾ ਗਏ ਨੇ, ਇੱਥੇ ਭਾਂਡੇ ਵੀ, ਬਿਸਤਰੇ, ਹੋਰ ਵੀ ਸਮਾਨ ਦੇ ਕੇ ਗਏ ਨੇ, ਜੋ ਵੀ ਉਹਨਾਂ ਦੀ ਸਰਦਾ ਤੀ ਪੂਰੀ ਹੋਈ ਹੈ। ਬਾਕੀ ਖੁਰਕ ਦਾ ਇਲਾਜ ਹੈ, ਜਿਵੇਂ ਲੋਕ ਕਹਿੰਦੇ ਨੇ ਕਿ ਕਿਤੇ ਫਾਇਦਾ ਨਹੀਂ ਹੁੰਦਾ, ਇੱਥੇ ਪੱਕਾ ਸਰਤੀ ਇਲਾਜ ਹੈ। ਇਹ ਬਾਬਾ ਮਸਤ ਰਾਮ ਜੀ ਜੋ ਕਿ ਇੱਥੇ ਸੁੱਖ ਹੈ ਜਿਹੜੀ ਜ਼ਿਆਦਾਤਰ ਸ਼ਰਾਬ ਦੀ ਹੈ, ਕਿਉਂਕਿ ਉਹ ਪਹਿਲੇ ਦਿਨੋਂ ਹੀ ਸ਼ਰਾਬ ਪੀਂਦੇ ਸੀ, ਉਦੋਂ ਦੀ ਕੁਛ ਉਹ ਭੋਰਾ ਰਹਿ ਗਿਆ ਜਿਹੜਾ ਇਹ ਹੈ, ਇੱਥੇ ਕੱਚੇ ਉਹ ਭੋਰਾ ਤੀ, ਇਹਦੇ ਵਿੱਚ ਹੀ ਰਹਿੰਦੇ ਸੀ ਉਹ।
ਹੂੰ। ਜੀ। ਅੱਛਾ, ਇੱਕ ਗੱਲ ਮੈਂ ਹੋਰ ਪੁੱਛਦਾ, ਜਦੋਂ ਸ਼ਰਾਬ ਚੜ੍ਹਦੀ ਆ ਕੋਈ ਕੋਈ ਦਿਨ ਵੀ ਮਨਾਇਆ ਜਾਂਦਾ ਫਿਰ ਇੱਥੇ?
ਦਿਨ ਜ਼ਿਆਦਾਤਰ ਮੰਗਲਵਾਰ ਹੀ ਮਨਾਇਆ ਜਾਂਦਾ ਜੀ, ਮੰਗਲਵਾਰ।
ਅੱਛਾ, ਤੇ ਉਹ ਸ਼ਰਾਬ ਫਿਰ ਮੰਗਲਵਾਰ ਨੂੰ ਚੜ੍ਹਦੀ ਆ?
ਹਾਂ, ਮੰਗਲਵਾਰ ਨੂੰ ਸਰਦਾ ਜਿਹੜੀ ਮਰਜ਼ੀ ਲੈ ਕੇ ਆ ਜਾਓ, ਮੇਨ ਮੰਗਲਵਾਰ ਹੈ ਇੱਥੇ।
ਅੱਛਾ, ਜਿਹੜੀ ਜਦੋਂ ਸ਼ਰਾਬ ਚੜ੍ਹ ਜਾਂਦੀ ਆ, ਕਿਉਂਕਿ ਫਿਰ ਤਾਂ ਬਹੁਤ ਲੋਕ ਆਉਂਦੇ ਹੋਣੇ ਮੰਗਲਵਾਰ ਨੂੰ, ਸ਼ਰਾਬ ਕਾਫੀ ਇਕੱਠੀ ਹੋ ਜਾਂਦੀ ਹੋਣੀ, ਉਹ ਸ਼ਰਾਬ ਨੂੰ ਫਿਰ ਜਿਹੜੇ ਉੱਥੇ ਇੱਥੇ ਲੋਕ ਆਉਂਦੇ ਨੇ ਮੱਥਾ ਟੇਕਣ, ਉਹਨਾਂ ਨੂੰ ਵਰਤਾਈ ਜਾਂਦੀ ਆ ਜਾਂ ਕਿਤੇ ਹੋਰ ਜਗ੍ਹਾ ਤੇ ਉਹਨੂੰ ਵਰਤਿਆ ਜਾਂਦਾ ਜੀ?
ਉਹ ਆਏ ਆ ਜੀ, ਜਿਹੜੇ ਪੀਣ ਵਾਲੇ ਹੁੰਦੇ ਨੇ ਉਹਨਾਂ ਦਾ ਮੱਥਾ ਟੇਕ ਦਿੰਦੇ ਨੇ, ਉਹ ਬਾਪ ਦਾ ਪੀ ਖਾ ਲੈਂਦੇ ਨੇ।
ਠੀਕ ਹੈ।
ਕਿਉਂ ਉਹ ਕੰਮ ਆਏ ਆ ਵੀ ਇੱਥੇ ਊਂ ਤਾਂ ਇਕੱਠੀ ਕਰਕੇ ਤਾਂ ਕਰਨਾ ਵੀ ਕੀ ਹੈ, ਇੱਥੇ ਕਿਹੜਾ ਕੋਈ ਵੇਚਣੀ ਹੁੰਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਲੇਕਿਨ ਉਹ ਭੋਗ ਲਗਾ ਕੇ ਪੀ ਖਾ ਲੈਂਦੇ ਨੇ। ਕੁਛ ਬੰਦੇ ਉਹਨਾਂ 'ਚ ਵੀ ਪੀਣ ਖਾਣ ਵਾਲੇ ਹੁੰਦੇ ਨੇ ਜੋ ਚੜਾਉਂਦੇ ਨੇ।
ਠੀਕ ਹੈ, ਠੀਕ। ਜੀ ਜੀ, ਠੀਕ ਹੈ ਬਾਈ, ਧੰਨਵਾਦ ਤੁਹਾਡਾ।
Thank you.
ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੇਠੂ ਸਿੰਘ ਆ ਜੀ।
ਜੇਠੂ ਜੀ, ਤੁਸੀਂ ਇੱਥੇ ਸੇਵਾ ਕਰਦੇ ਹੋ?
ਹਾਂ ਜੀ, ਲਾ ਜਾਂਦੇ ਜੀ ਜੋਤ ਬੱਤੀ।
ਅੱਛਾ, ਇੱਥੇ ਯਾਰ ਸ਼ਰਾਬ ਚੜ੍ਹਦੀ ਆ ਹਨਾ, ਤੇ ਫਿਰ ਤਾਂ ਪੀਣ ਵਾਲਾ ਦਾ ਵੀ ਵਾਹਵਾ ਮੇਲਾ ਲੱਗਿਆ ਰਹਿੰਦਾ ਹੋਰੇ ਹੈ ਵਾਧੂ।
ਹਾਂ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਵਾਧੂ ਜੀ ਵਾਧੂ। ਹਾਂ।
ਕੀ ਕੀ ਇਤਿਹਾਸ ਹੈ ਜਿਹੜੇ?
ਇਹ ਬਾਬਾ ਮਸਤ ਰਾਮ ਜੀ ਦਾ ਡੇਰਾ ਜੀ, ਪਿੰਡ ਅੜਕਵਾਸ ਇਹਦਾ।
ਹਾਂ।
ਇਹ ਪਿੰਡ ਆ ਸਾਡਾ ਫੁੱਲੂ ਵਾਲਾ ਡੋਡ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ, ਡਾਕਖਾਨਾ ਦਾਤੇਵਾਸ।
ਅੱਛਾ। ਅੱਛਾ।
ਦਾਤੇਵਾਸ ਤੋਂ ਪੈਂਦਾ ਜੀ 3 ਕਿਲੋਮੀਟਰ।
ਅੱਛਾ, ਤੇ ਕਿੰਨੀ ਕੁ ਪੁਰਾਣੀ ਇਹ ਇਤਿਹਾਸ ਜਾਣਕਾਰੀ ਰੱਖਦੇ ਹੋ?
ਹਾਂਜੀ। ਇਹ ਤਾਂ ਜੀ ਮੰਨ ਲਾ ਵੀ ਚੌਥੀ ਪੀੜ੍ਹੀ ਦੀ ਇਤਿਹਾਸ ਆ ਜੀ।
ਅੱਛਾ, ਠੀਕ ਆ।
ਹਾਂਜੀ ਹਾਂਜੀ
ਤੇ ਜਿਹੜੀ ਸ਼ਰਾਬ ਚੜ੍ਹਦੀ ਆ, ਸ਼ਰਾਬ ਚੜ੍ਹਨ ਤੋਂ ਬਾਅਦ ਲੋਕ ਇੱਥੇ ਕਹਿੰਦੇ ਨੇ ਇਸ਼ਨਾਨ ਕਰਦੇ ਨੇ ਆ ਕੇ, ਬਿਮਾਰੀਆਂ ਠੀਕ ਹੋ ਜਾਂਦੀਆਂ, ਕੀ ਗੱਲ ਆ?
ਹਾਂਜੀ ਹਾਂਜੀ, ਪੱਕਾ ਹੁੰਦਾ ਜੀ, ਪੱਕਾ।
ਅੱਛਾ, ਠੀਕ ਹੈ।
ਹਾਂਜੀ। ਕਾਸੇ ਵੀ ਚੀਜ਼ ਦਾ ਕੋਈ ਦਰਦ ਹੁੰਦਾ ਹੈ, ਢੂਹੀ ਦੁਖਦੀ ਹੈ, ਗੋਡਾ ਦੁਖਦਾ ਹੈ, ਮੋਢਾ ਦੁਖਦਾ ਹੈ, ਕਾਸੇ ਵੀ ਖੁਰਕ ਦਾ ਪੱਕਾ ਇਲਾਜ ਹੈ ਜੀ ਇਹ।
ਹੂੰ। ਅੱਛਾ, ਠੀਕ ਹੈ।
ਹਾਂਜੀ। ਹਾਂ।
ਕਿੰਨਾ ਕੁ ਇਕੱਠ ਹੁੰਦਾ ਫਿਰ ਇੱਥੇ?
ਇੱਥੇ ਇਕੱਠ ਹੋ ਜਾਂਦਾ ਜੀ ਵਾਹਵਾ, ਚੰਡੀਗੜ੍ਹ ਤੋਂ ਦੇ ਵੀ ਲੋਕ ਆਉਂਦੇ ਆ ਜੀ ਉਰੇ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ। ਪਟਿਆਲੇ ਦੇ, ਚੰਡੀਗੜ੍ਹ ਦੇ ਲੋਕ ਬਾਹਰੋਂ ਵੀ ਆਉਂਦੇ ਆ ਜੀ।
ਹੂੰ। ਠੀਕ,
ਬਾਹਰ ਬੰਦੇ ਰਹਿੰਦੇ ਸੀਗੇ ਉਰੇ, ਪੂਰੀ ਸੇਵਾ ਕਰਕੇ ਗਏ ਨੇ ਉਹ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਸੋ ਇਹ ਸੀ ਸਾਡਾ ਖਾਸ ਪ੍ਰੋਗਰਾਮ ਕੀ ਸੱਚ ਕੀ ਝੂਠ, ਤੇ ਤੁਸੀਂ ਇਸ ਪ੍ਰੋਗਰਾਮ ਨੂੰ ਦੇਖਿਆ। ਉਮੀਦ ਕਰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋਗੇ ਤੇ ਹੋਰ ਵੀ ਪੰਜਾਬ ਦੇ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਜਗ੍ਹਾ ਤੋਂ ਅਸੀਂ ਤੁਹਾਨੂੰ ਰੂਬਰੂ ਕਰਵਾਵਾਂਗੇ ਜਿੱਥੇ ਜਾ ਕੇ ਲੋਕਾਂ ਨੂੰ ਕਿਸੇ ਨਾ ਕਿਸੇ ਬਿਮਾਰੀ ਤੋਂ ਰਾਹਤ ਮਿਲਦੀ ਆ। ਪਰ ਸਾਡਾ ਚੈਨਲ ਇਹਨਾਂ ਚੀਜ਼ਾਂ ਦਾ ਨਾ ਦਾਅਵਾ ਕਰਦਾ ਨਾ ਵਾਅਦਾ ਕਰਦਾ, ਪਰ ਫਿਰ ਵੀ ਜੋ ਗੱਲਬਾਤ ਦਿਖਾਈ ਅਸੀਂ ਇਹਨਾਂ ਪਿੰਡ ਵਾਸੀਆਂ ਦੀ ਜ਼ੁਬਾਨੀ ਤੁਹਾਨੂੰ ਸੁਣਾ ਦਿੱਤੀ ਆ। ਤੁਸੀਂ ਦੇਖ ਰਹੇ ਸੀ ਪ੍ਰੋਗਰਾਮ ਕੀ ਸੱਚ ਕੀ ਝੂਠ, ਮੈਂ ਜਗਦੀਪ ਸਿੰਘ, Sky News Punjab, ਫੁੱਲਵਾਲਾ ਡੋਟ, ਬੁਢਲਾਡਾ।